ਸਵਾਗਤ ਹੈ ਜੀ, ਤੁਸੀਂ ਜੁੜ ਚੁੱਕੇ ਹੋ HOSHIARPUR NEWS ਦੇ ਨਾਲ ਤੇ ਮੈਂ ਹਾਂ ChetanKashyap। ਲੋਕ ਸਭਾ ਚੋਣਾਂ ਨੂੰ ਮਹਿਜ਼ 2 ਕੁ ਮਹੀਨਿਆਂ ਦੇ ਕਰੀਬ ਦਾ ਸਮਾਂ ਜਿਹੜਾ ਉਹ ਬਾਕੀ ਰਹਿੰਦਾ ਹੈ। ਸੋ ਹਰ ਇੱਕ ਚੋਣ ਲੜਨ ਦੇ ਇੱਛੁਕ ਉਮੀਦਵਾਰ ਵੱਲੋਂ ਦਾਅਵੇਦਾਰੀ ਪੇਸ਼ ਕਰਨੀ ਸ਼ੁਰੂ ਕਰ ਦਿੱਤੀ ਗਈ ਹੈ। ਆਪਾਂ ਹੁਸ਼ਿਆਰਪੁਰ ਦੀ ਗੱਲ ਕਰੀਏ ਤਾਂ ਹੁਸ਼ਿਆਰਪੁਰ ਦੇ ਵਿੱਚ ਕਾਂਗਰਸੀ ਆਗੂ ਗੁਰਮੀਤ ਸਿੱਧੂ, ਜੋ ਕਿ ਪਿਛਲੇ ਕਈ ਦਹਾਕਿਆਂ ਤੋਂ ਕਾਂਗਰਸ ਪਾਰਟੀ ਦੇ ਨਾਲ ਜੁੜ ਕੇ ਪਾਰਟੀ ਦੀ ਸੇਵਾ ਕਰ ਰਹੇ ਨੇ, ਲੋਕਾਂ ਦੀ ਸੇਵਾ ਕਰ ਰਹੇ ਨੇ, ਉਹਨਾਂ ਵੱਲੋਂ ਇਸ ਵਾਰ ਹੁਸ਼ਿਆਰਪੁਰ ਲੋਕ ਸਭਾ ਸੀਟ ਤੋਂ ਦਾਅਵੇਦਾਰੀ ਜਿਹੜੀ ਉਹ ਠੋਕੀ ਗਈ ਹੈ, ਪੱਤਰ ਭਰਿਆ ਗਿਆ ਹੈ। ਸੋ ਮੇਰੇ ਨਾਲ ਗੱਲਬਾਤ ਕਰਨ ਲਈ ਗੁਰਮੀਤ ਸਿੱਧੂ ਜੀ ਮੌਜੂਦ ਨੇ। ਸਿੱਧੂ ਸਾਹਿਬ, 2 ਕੁ ਮਹੀਨਿਆਂ ਦੇ ਕਰੀਬ ਦਾ ਸਮਾਂ ਜਿਹੜਾ ਮਹਿਜ਼ ਹੋ ਰਹਿੰਦਾ ਹੈ ਲੋਕ ਸਭਾ ਚੋਣਾਂ ਨੂੰ, ਤੁਹਾਡੇ ਵੱਲੋਂ ਦਾਅਵੇਦਾਰੀ ਜਿਹੜੀ ਉਹ ਠੋਕੀ ਗਈ ਹੈ ਕਿ ਕਾਂਗਰਸ ਤੋਂ ਮੈਂ ਲੋਕ ਸਭਾ ਦੀ ਚੋਣ ਲੜਨਾ ਚਾਹੁੰਦਾ। ਕੀ ਸੋਚ ਹੈ, ਕਿਸ ਤਰ੍ਹਾਂ ਦਿਮਾਗ ਦੇ ਵਿੱਚ ਆਇਆ ਜੋ ਐਡਾ ਵੱਡਾ ਤੁਸੀਂ ਫੈਸਲਾ ਚੱਕਿਆ, ਇੱਕ ਸਟੈਪ ਚੱਕਿਆ ਜੀ?
ਇਹ ਸਭ ਤੋਂ ਪਹਿਲਾਂ ਤਾਂ ChetanKashyap ਜੀ, ਤੁਹਾਡਾ ਔਰ ਤੁਹਾਡੀ ਸਮੁੱਚੀ ਟੀਮ HoshiarpurNews ਦਾ ਮੈਂ ਆਭਾਰੀ ਹਾਂ ਕਿ ਜਿਨ੍ਹਾਂ ਨੇ ਇਸ ਨਿਮਾਣੇ ਜਿਹੇ ਇੱਕ ਛੋਟੇ ਕਾਂਗਰਸੀ ਵਰਕਰ ਨੂੰ ਇਸ ਯੋਗ ਬਣਾਇਆ ਔਰ ਇਹ ਯੋਗ ਸਮਝਿਆ ਕਿ ਅੱਜ ਤੁਸੀਂ ਮੇਰੀ ਇੰਟਰਵਿਊ ਲੈਣ ਵਾਸਤੇ ਆਏ ਆ। ਜਿੱਥੇ ਆਪਾਂ ਕਾਂਗਰਸ ਦੀ ਗੱਲ ਕਰੀਏ, ਮੈਂ ਬੜੇ ਛੋਟੇ ਲੈਵਲ ਤੋਂ ਇੱਕ ਗਰੀਬ ਪਰਿਵਾਰ ਤੋਂ ਉੱਠ ਕੇ ਸ਼ੁਰੂ ਤੋਂ ਮੇਰਾ ਇੱਕ ਮੋਟਿਵ ਰਿਹਾ ਸੀਗਾ ਕਿ ਮੈਂ ਸਟਰਗਲ ਕਰਨਾ ਔਰ ਸਟਰਗਲ ਕਰਕੇ ਚਾਹੇ ਉਹ ਮੇਰਾ ਵਪਾਰਕ ਦੌਰ ਹੋਵੇ, ਚਾਹੇ ਉਹ ਪਾਰਟੀ ਦਾ ਦੌਰ ਹੋਵੇ, ਚਾਹੇ ਕਿਸੇ ਵੀ ਫੀਲਡ ਦੇ ਵਿੱਚ ਆਪਾਂ ਕਰੀਏ, ਚਾਹੇ ਲੋਕਾਂ ਦੇ ਹੱਕ ਔਰ ਹਕੂਕ ਦੀ ਗੱਲ ਦਾ ਹੋਵੇ, ਮੈਂ ਹਮੇਸ਼ਾ ਤੋਂ ਹੀ ਮਤਲਬ ਇੱਕ ਸੰਘਰਸ਼ਸ਼ੀਲ ਜੀਵਨ ਬਤੀਤ ਕੀਤਾ ਔਰ ਉਸੇ ਸੰਘਰਸ਼ਸ਼ੀਲ ਜੀਵਨ ਨੂੰ ਅਪਣਾ ਕੇ ਅੱਜ ਮੈਂ ਕਾਂਗਰਸ ਦੀ ਲੋਕ ਸਭਾ ਦੀ ਟਿਕਟ ਵਾਸਤੇ ਅਪਲਾਈ ਕੀਤਾ ਹੈਗਾ।
ਪਾਰਟੀ ਦੀ ਸੀਨੀਅਰ ਲੀਡਰਸ਼ਿਪ ਨਾਲ ਵੀ ਗੱਲਬਾਤ ਹੋਈ ਹੈ ਜਾਂ ਹੁਸ਼ਿਆਰਪੁਰ ਦੀ ਕੋਈ ਲੋਕਲ ਲੀਡਰਸ਼ਿਪ ਦੇ ਨਾਲ ਗੱਲਬਾਤ ਹੋਈ ਹੈ? ਉਹਨਾਂ ਦੇ ਨਾਲ ਗੱਲਬਾਤ ਕਰਕੇ, ਵਿਚਾਰ ਵਟਾਂਦਰਾ ਕਰਕੇ ਜਿਹੜੀ ਇਹ ਦਾਅਵੇਦਾਰੀ ਠੋਕੀ ਗਈ ਹੈ ਤੁਹਾਡੇ ਵੱਲੋਂ?
ਦੇਖੋ, ਜਿੱਥੇ ਸਮੁੱਚੀ ਸਾਡੀ ਲੀਡਰਸ਼ਿਪ, ਚਾਹੇ ਉਹ ਹੁਸ਼ਿਆਰਪੁਰ ਦੀ ਲੀਡਰਸ਼ਿਪ ਆ, ਸਾਡੇ ਪ੍ਰਧਾਨ ਜੀ ਹੈਗੇ ਆ, ਉਹ ਹੈਗੇ ਆ, ਜਾਂ ਹੋਰ ਵੀ ਸਾਡੀ ਸੀਨੀਅਰ ਲੀਡਰਸ਼ਿਪ ਹੈ, ਮੈਂ ਸਾਰਿਆਂ ਦੇ ਪਿਛਲੇ ਕਾਫੀ ਲੰਬੇ ਸਮੇਂ ਤੋਂ ਸੰਪਰਕ ਵਿੱਚ ਸੀਗਾ। ਇਹ ਸਾਰਾ ਕੁਛ ਜੋ ਕੁਛ ਵੀ ਹੋਇਆ ਹੈਗਾ ਇੱਕ ਸੰਗਠਨ ਦੇ ਤਹਿਤ ਹੀ ਕੋਈ ਵੀ ਕੰਮ ਹੁੰਦਾ, ਇਕੱਲਾ ਤਾਂ ਬੰਦਾ ਕੁਛ ਵੀ ਨਹੀਂ, ਇਕੱਲੇ ਤਾਂ ਕੋਈ ਬ੍ਰਿਕਸ਼ ਹੋਵੇ ਉਹਦੇ ਥੱਲੇ ਵੀ ਜਾਣ ਤੋਂ ਸਿਆਣੇ ਕਹਿੰਦੇ ਵੀ ਗੁਰੇਜ਼ ਹੋਣਾ ਚਾਹੀਦਾ। ਮੈਂ ਪਾਰਟੀ ਪਲੇਟਫਾਰਮ ਦੇ ਉੱਤੇ ਆਪਣੀ ਨੋਮੀਨੇਸ਼ਨ ਭਰੀ ਹੈਗੀ ਆ ਵੀ ਮੈਨੂੰ ਪਾਰਟੀ ਅਗਰ ਯੋਗ ਸਮਝਦੀ ਹੈ ਤਾਂ ਮੈਨੂੰ ਲੋਕ ਸਭਾ ਦੀ ਟਿਕਟ ਦਿੱਤੀ ਜਾਵੇ ਔਰ ਸਾਰੇ ਹੀ ਸੀਨੀਅਰ ਸਤਿਕਾਰਯੋਗ ਲੀਡਰ ਸਾਹਿਬਾਨ ਦੇ ਸਹਿਯੋਗ ਨਾਲ ਹੀ ਮੈਂ ਅਪਲਾਈ ਕੀਤਾ ਹੈ।
ਛੋਟੇ ਵਰਕਰ ਦੀ ਤੁਸੀਂ ਸ਼ੁਰੂਆਤੀ ਗੱਲਬਾਤ ਦੌਰਾਨ ਗੱਲਬਾਤ ਕੀਤੀ ਹੈ, ਕੀ ਲੱਗਦਾ ਹੈ ਕਿ ਕਾਂਗਰਸ ਪਾਰਟੀ ਹੈ ਜਿਹੜੀ, ਕਿਉਂਕਿ ਜਦੋਂ ਚੋਣ ਲੜਨੀ ਹੁੰਦੀ ਹੈ ਤਾਂ ਹਰ ਇੱਕ ਜਿਹੜਾ ਵਿਸ਼ੇ ਨੂੰ ਜਿਹੜਾ ਉਹ ਨਿਗਰਾਨੀ ਦੇ ਵਿੱਚ ਰੱਖਿਆ ਜਾਂਦਾ ਹੈ, ਬੰਦੇ ਦੀ ਫਾਈਨੈਂਸ਼ੀਅਲ ਕੰਡੀਸ਼ਨ ਦੇਖੀ ਜਾਂਦੀ ਹੈ, ਰੁਤਬਾ ਵੇਖਿਆ ਜਾਂਦਾ ਹੈ, ਬੈਕਗਰਾਉਂਡ ਵੇਖੀ ਜਾਂਦੀ ਹੈ। ਜਿਵੇਂ ਕਿ ਤੁਸੀਂ ਦੱਸਿਆ ਕਿ ਤੁਹਾਡੇ ਤੋਂ ਪਹਿਲਾਂ ਜਿਹੜੇ ਤੁਹਾਡੇ ਬਜ਼ੁਰਗ ਸੀ ਉਹ ਵੀ ਕਾਂਗਰਸ ਪਾਰਟੀ ਦੇ ਨਾਲ ਲਗਾਤਾਰ ਜੁੜੇ ਹੋਏ ਸਨ। ਕੀ ਲੱਗਦਾ ਕਿ ਕਾਂਗਰਸ ਪਾਰਟੀ ਛੋਟੇ ਵਰਕਰ ਤੇ ਦਾਅ ਖੇਡ ਸਕਦੀ ਹੈ? ਹੈ ਇੰਨੀ ਕੁ ਉਮੀਦ ਪਾਰਟੀ ਤੋਂ ਕਿ ਨਹੀਂ?
ਦੇਖੋ, ਮੈਨੂੰ ਤਾਂ ਦੇਖੋ ਜੀ ਪਾਰਟੀ ਤੋਂ ਬਹੁਤ ਜ਼ਿਆਦਾ ਉਮੀਦ ਹੈਗੀ ਹੈ, ਕਿਉਂਕਿ ਸਾਡੇ ਸਤਿਕਾਰਯੋਗ ਜਿਹੜੇ ਪੰਜਾਬ ਪ੍ਰਧਾਨ ਰਾਜਾ ਵੜਿੰਗ ਜੀ ਆ, ਉਹ ਅਕਸਰ ਹੁਸ਼ਿਆਰਪੁਰ ਆਉਂਦੇ ਰਹਿੰਦੇ ਸੀ ਔਰ ਮੈਂ ਉਹਨਾਂ ਤੋਂ ਵੀ ਪ੍ਰੇਰਿਤ ਹੋਇਆ, ਕਿਉਂਕਿ ਉਹ ਜਿਹੜੀ ਵੀ ਮੀਟਿੰਗ ਸਾਡੀ ਹੁਸ਼ਿਆਰਪੁਰ ਵਿੱਚ ਕਰਦੇ ਸੀਗੀ ਤਾਂ ਉਹ ਅਕਸਰ ਕਹਿੰਦੇ ਸੀ ਕਿ ਜਦ ਮੈਂ ਇੱਕ ਆਮ ਪਰਿਵਾਰ ਦੇ ਵਿੱਚੋਂ ਉੱਠ ਕੇ 3 ਵਾਰ ਦਾ MLA ਬਣ ਸਕਦਾ ਹਾਂ ਤਾਂ ਸਾਡੇ ਕਾਂਗਰਸੀ ਕੌਂਸਲਰ ਕਿਉਂ ਨਹੀਂ ਬਣ ਸਕਦੇ, ਵਾਰਡ ਪ੍ਰਧਾਨ ਕਿਉਂ ਨਹੀਂ ਬਣ ਸਕਦੇ, ਬਲਾਕਾਂ ਦੇ ਪ੍ਰਧਾਨ ਕਿਉਂ ਨਹੀਂ MLA ਜਾਂ MP ਬਣ ਸਕਦੇ। ਔਰ ਉਹਨਾਂ ਨੇ ਵੀ ਇਹ ਭਰੋਸਾ ਦਵਾਇਆ ਸੀਗਾ ਕਿ ਇਸ ਵਾਰ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਹੋਣਗੀਆਂ ਜਾਂ ਵਿਧਾਨ ਸਭਾ ਦੀਆਂ ਅੱਗੇ ਚੋਣਾਂ ਹੋਣਗੀਆਂ, ਉਹਦੇ ਵਿੱਚ ਨਵੇਂ ਉਮੀਦਵਾਰਾਂ ਨੂੰ ਤਰਜੀਹ ਦਿੱਤੀ ਜਾਵੇਗੀ। ਔਰ ਉਸੇ ਲੜੀ ਦੇ ਤਹਿਤ ਮੈਂ ਵੀ ਆਪਣੇ ਆਪ ਨੂੰ ਯੋਗ ਸਮਝਦੇ ਹੋਏ ਕਾਂਗਰਸ ਪਾਰਟੀ ਦੇ ਅੱਗੇ ਆਪਣੀ ਰਿਕੁਐਸਟ, ਫਰਿਆਦ ਰੱਖੀ ਹੈਗੀ ਆ ਕਿ ਮੈਨੂੰ ਟਿਕਟ ਦੇ ਕੇ ਨਵਾਜਿਆ ਜਾਵੇ। ਔਰ ਮੈਂ ਪੂਰੀ ਤਸ਼ੱਦਦ ਦੇ ਨਾਲ, ਮਿਹਨਤ ਦੇ ਨਾਲ, ਜਿੱਦਾਂ ਮੇਰਾ ਜੀਵਨ ਹੀ ਸੰਘਰਸ਼ਮਈ ਰਿਹਾ ਹੈਗਾ, ਮੈਂ ਕਾਂਗਰਸ ਪਾਰਟੀ ਨੂੰ ਇਹ ਸੀਟ ਜਿੱਤ ਕੇ ਕਾਂਗਰਸ ਦੀ ਝੋਲੀ ਵਿੱਚ ਪਾਵਾਂਗਾ ਜੀ।
ਸਿੱਧੂ ਸਾਹਿਬ, ਇੱਕ ਆਪਾਂ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਦੀ ਗੱਲ ਕਰੀਏ, ਬੇਸ਼ੱਕ ਉਹਨਾਂ ਦਾ ਜਿਹੜਾ ਕਾਰਜਕਾਲ ਹੈ ਉਹ ਮਹਿਜ਼ 3 ਕੁ ਮਹੀਨਿਆਂ ਦੇ ਕਰੀਬ ਜਾਂ 4 ਕੁ ਮਹੀਨਿਆਂ ਦੇ ਕਰੀਬ ਦਾ ਰਿਹਾ, 111 ਦਿਨ ਦਾ ਜਿਹੜੀ ਉਹਨਾਂ ਦੀ ਕਾਰਗੁਜ਼ਾਰੀ ਰਹੀ ਹੈ ਜੀ।
111 ਦਿਨ।
ਦੂਜੇ ਪਾਸੇ ਆਪਾਂ ਤੁਹਾਡੀ ਗੱਲ ਕਰੀਏ ਤਾਂ ਤੁਹਾਡੀ ਕਾਫੀ ਸਾਂਝ ਆ ਉਹਨਾਂ ਦੇ ਨਾਲ, ਕਾਫੀ ਨਜ਼ਦੀਕੀਆਂ ਨੇ। ਕਰਨਗੇ ਸਿਫਾਰਿਸ਼ ਚੰਨੀ ਸਾਹਿਬ ਵੀ ਕਿ ਯਾਰ ਮੇਰੇ ਬੰਦੇ ਨੂੰ ਜਿਹੜਾ ਹੁਸ਼ਿਆਰਪੁਰ ਲੋਕ ਸਭਾ ਜਿਹੜੀ ਟਿਕਟ ਆ ਉਹਨਾਂ ਦੀ ਝੋਲੀ ਪਾਈ ਜਾਵੇ ਸਿੱਧੂ ਸਾਹਿਬ ਦੇ? ਕੋਈ ਗੱਲਬਾਤ ਹੋਈ ਉਹਨਾਂ ਦੇ ਨਾਲ?
ਦੇਖੋ ਜੀ, ਮੈਂ ਤਾਂ ਇੱਕ ਛੋਟੇ ਜਿਹੇ ਲੈਵਲ ਦਾ ਵਰਕਰ ਹੈਗਾ ਔਰ ਮੇਰਾ ਠੀਕ ਹੈ ਚੰਨੀ ਸਾਹਿਬ ਜੀ ਦੇ ਨਾਲ ਬਹੁਤ ਜ਼ਿਆਦਾ ਨਜ਼ਦੀਕੀ ਹੈਗੀ ਹੈ, ਕੁਛ ਧਾਰਮਿਕ ਸੰਗਠਨਾਂ ਦੇ ਥਰੂ ਨਜ਼ਦੀਕੀ ਕਹਿ ਲਈਏ ਜਾਂ ਆਪਣੇ ਲੈਵਲ ਦੇ ਉੱਤੇ ਨਜ਼ਦੀਕੀ ਕਹਿ ਲਈਏ। ਮੈਂ ਤਾਂ ਉਹਨਾਂ ਤੋਂ ਵੀ ਆਸ ਰੱਖਾਂਗਾ ਕਿਉਂਕਿ ਮੇਰੇ ਬਹੁਤ ਸਤਿਕਾਰਯੋਗ ਆ, ਸੀਨੀਅਰ ਲੀਡਰ ਹੈਗੇ ਆ ਔਰ ਸਾਡੇ ਸਤਿਕਾਰਯੋਗ ਸਾਬਕਾ ਮੁੱਖ ਮੰਤਰੀ ਵੀ ਰਹੇ ਆ। ਬੇਸ਼ੱਕ ਉਹਨਾਂ ਦਾ ਕਾਰਜਕਾਲ ਪਾਰਟੀ ਨੇ ਉਹਨਾਂ ਨੂੰ ਬਹੁਤ ਛੋਟਾ ਜਿਹਾ ਟਾਈਮ ਦਿੱਤਾ ਸੀ, ਪਰ ਉਹਨਾਂ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਅੱਜ ਆਮ ਆਦਮੀ ਪਾਰਟੀ ਵੀ ਤਾਂ ਉਹਨਾਂ ਦੀਆਂ ਨੀਤੀਆਂ ਜੋ ਲਾਗੂ ਕਰ ਗਏ ਉਹੀ ਕੁਝ ਕਰ ਰਹੀ ਹੈਗੀ ਹੈ, ਉਹਨਾਂ ਨੂੰ ਲੋਕਾਂ ਦੇ ਵਿੱਚ ਲਿਜਾਣ ਦੀ ਕੋਸ਼ਿਸ਼ ਕਰ ਰਹੀ ਹੈਗੀ ਹੈ।
ਰਣਨੀਤੀ ਕੀ ਰਹੇਗੀ ਜੇਕਰ ਪਾਰਟੀ ਤੁਹਾਡੇ ਤੇ ਭਰੋਸਾ ਦਿਖਾਉਂਦੀ ਹੈ, ਗੁਰਮੀਤ ਸਿੱਧੂ ਨੂੰ ਹੁਸ਼ਿਆਰਪੁਰ ਲੋਕ ਸਭਾ ਦਾ ਜਿਹੜਾ ਉਮੀਦਵਾਰ ਐਲਾਨ ਦਿੱਤਾ ਜਾਂਦਾ, ਤਾਂ ਕੀ ਰਣਨੀਤੀ ਰਹੇਗੀ? ਕੋਈ ਪਲੈਨਿੰਗ ਹੋਈ ਹੈ, ਕੋਈ ਵਿਚਾਰ ਵਟਾਂਦਰਾ, ਕੋਈ ਸੋਚਿਆ ਕੁਝ, ਕੀ ਕੁਝ ਕਰਨਾ ਹੋਵੇਗਾ ਫਿਰ?
ਦੇਖੋ, ਹੁਸ਼ਿਆਰਪੁਰ ਦੇ ਵਿੱਚ ਮੈਂ ਤਾਂ ਇਹੀ ਸਮਝਦਾ ਹੈਗਾ ਵੀ ਬਦਕਿਸਮਤੀ ਕਹਿ ਲਈਏ ਕਿ ਹੁਸ਼ਿਆਰਪੁਰ ਦੇ ਵਿੱਚ 4-4 5-5 ਮਿਨਿਸਟਰ ਹੋਣ ਦੇ ਬਾਵਜੂਦ ਵੀ ਹੁਸ਼ਿਆਰਪੁਰ ਨੂੰ ਅੱਖੋਂ ਪਰੋਖੇ ਕੀਤਾ ਗਿਆ। ਮੇਰੀ ਸਭ ਤੋਂ ਪਹਿਲਾਂ ਔਰ ਵੱਡੀ ਤਰਜੀਹ ਇਹ ਰਹੇਗੀ ਕਿ ਹੁਸ਼ਿਆਰਪੁਰ ਦੇ ਵਿੱਚ ਕੋਈ ਵਧੀਆ ਇੰਡਸਟਰੀ ਲਿਆਈ ਜਾਵੇ। ਇੰਡਸਟਰੀ ਲਿਆਉਣ ਤੋਂ ਬਾਅਦ ਇੱਥੇ ਦੀ ਐਜੂਕੇਸ਼ਨ ਦੇ ਵਿੱਚ ਸੁਧਾਰ ਦੇ ਵਾਸਤੇ ਕੋਈ ਨਾ ਕੋਈ ਵਧੀਆ ਤਰੀਕੇ ਨਾਲ ਉਪਰਾਲਾ ਕੀਤਾ ਜਾਵੇ, ਕੋਈ ਮੈਡੀਕਲ ਸਹੂਲਤਾਂ ਦੇ ਵਿੱਚ ਵਾਧਾ ਕੀਤਾ ਜਾਵੇ। ਸਭ ਤੋਂ ਵੱਡੀ ਗੱਲ ਦੇਖਣ ਵਾਲੀ ਹੈਗੀ ਕਿ ਹੁਸ਼ਿਆਰਪੁਰ ਦੇ ਵਿੱਚ ਇੱਕ ਲੱਕੜ ਮੰਡੀ ਪੈਂਦੀ ਹੈਗੀ ਹੈ, ਜੋ ਕਿ ਏਸ਼ੀਆ ਦੀ, ਨਾ ਕਿ ਹਿੰਦੁਸਤਾਨ ਦੀ, ਏਸ਼ੀਆ ਦੀ ਸਭ ਤੋਂ ਦੂਜੀ ਵੱਡੀ ਲੱਕੜ ਮੰਡੀ ਹੈਗੀ ਆ। ਉਸ ਮੰਡੀ ਨੂੰ ਡਿਵੈਲਪ ਕਰਨ ਵਾਸਤੇ, ਕਿਉਂਕਿ ਸਾਡਾ ਹੁਸ਼ਿਆਰਪੁਰ ਜਿਹੜਾ ਨਾ ਕੰਢੀ ਏਰੀਆ ਖਾਸ ਕਰਕੇ ਇਹ ਕਿਸਾਨੀ ਨਾਲ ਜੁੜਿਆ ਹੋਇਆ ਹੈ ਔਰ ਕਿਸਾਨਾਂ ਦਾ ਜੀਵਨ ਪੱਧਰ ਜਿਹੜਾ ਹੈਗਾ ਉਹ ਬੜਾ ਹਜੇ ਤੱਕ ਵੀ ਮਤਲਬ ਕਹਿੰਦਾ ਬਹੁਤ ਨੀਵਾਂ ਹੈਗਾ ਹੈ। ਉਸ ਨੂੰ ਸੁਧਾਰ ਕਰਨ ਵਾਸਤੇ ਔਰ ਆਪਣੀ ਇੰਡਸਟਰੀ ਨੂੰ ਸੁਧਾਰਨ ਕਰਨ ਵਾਸਤੇ ਕੋਈ ਨਾ ਕੋਈ ਵੱਡਾ ਉਦਯੋਗ ਔਰ ਕਿਸਾਨਾਂ ਦੇ ਖਾਸ ਕਰਕੇ ਜੀਵਨ ਪੱਧਰ ਨੂੰ ਉੱਚਾ ਚੁੱਕਣ ਵਾਸਤੇ ਔਰ ਨੌਜਵਾਨ ਵੀਰ ਜਿਹੜੇ ਕਿ ਬੇਰੁਜ਼ਗਾਰੀ ਅੱਜ ਘੁਣ ਵਾਂਗੂ ਪੰਜਾਬ ਨੂੰ ਵੀ ਖਾ ਰਹੀ ਹੈ, ਕਿਉਂਕਿ ਜਿਹੜਾ ਪੜ੍ਹਿਆ ਲਿਖਿਆ ਤਬਕਾ ਆ, ਜਿਹਨੂੰ ਆਪਾਂ ਪੰਜਾਬੀ 'ਚ ਕਹਿੰਦੇ ਕਰੀਮ ਹੈਗੀ ਆ, ਉਹ ਵਿਦੇਸ਼ਾਂ ਵੱਲੋਂ ਕੂਚ ਕਰ ਰਹੀ ਹੈ। ਮੇਰੀ ਸਭ ਤੋਂ ਵੱਡੀ ਕੋਸ਼ਿਸ਼ ਕਿਸਾਨਾਂ ਨੂੰ ਔਰ ਨੌਜਵਾਨਾਂ ਦੇ ਜੀਵਨ ਪੱਧਰ ਨੂੰ ਉੱਚਾ ਚੁੱਕਣ ਦੀ ਰਹੇਗੀ।
ਸੋ ਇਹ ਸਨ ਗੁਰਮੀਤ ਸਿੱਧੂ, ਜਿਨ੍ਹਾਂ ਵੱਲੋਂ ਹੁਸ਼ਿਆਰਪੁਰ ਲੋਕ ਸਭਾ ਸੀਟ ਦੀ ਜਿਹੜੀ ਉਹ ਕਾਂਗਰਸ ਪਾਰਟੀ ਵੱਲੋਂ ਦਾਅਵੇਦਾਰੀ ਹੈ ਜਿਹੜਾ ਉਹ ਪੱਤਰ ਭਰਿਆ ਗਿਆ ਹੈ, ਨਾਮਜ਼ਦਗੀ ਪੱਤਰ ਜਿਹੜਾ ਉਹ ਭਰਿਆ ਗਿਆ ਹੈ। ਸੋ ਚੋਟ ਕੀਤੀ ਹੈ ਉਹਨਾਂ ਵੱਲੋਂ ਮੌਜੂਦਾ ਸਮਿਆਂ ਦੇ ਜਿਹੜੇ ਹੁਸ਼ਿਆਰਪੁਰ ਦੇ ਵਿੱਚ ਮੰਤਰੀ ਰਹੇ ਆ। ਗੱਲ ਦੇ ਵਿੱਚ ਕਿਤੇ ਨਾ ਕਿਤੇ ਵਜ਼ਨ ਵੀ ਹੈ, ਦਮ ਵੀ ਹੈ, ਕਿਉਂਕਿ ਹੁਸ਼ਿਆਰਪੁਰ ਨੂੰ ਇੱਕ ਹਰ ਵਾਰ ਇੱਕ ਕੇਂਦਰ ਦਾ ਵਜ਼ੀਰ ਮਿਲਦਾ ਤੇ ਇੱਕ ਸਟੇਟ ਦਾ ਵਜ਼ੀਰ ਮਿਲਦਾ, ਪਰੰਤੂ ਹੁਸ਼ਿਆਰਪੁਰ ਦਾ ਵਿਕਾਸ ਹੈ ਜਿਹੜਾ ਉਹ ਉਸ ਹਿਸਾਬ ਦੇ ਨਾਲ ਡਿਵੈਲਪਮੈਂਟ ਨਹੀਂ ਹੁੰਦੀ ਹੈ ਜਿਸ ਦੀ ਕਿ ਲੋਕਾਂ ਨੂੰ ਉਮੀਦ ਹੁੰਦੀ ਹੈ। ਸੋ ਗੁਰਮੀਤ ਸਿੱਧੂ ਹੋਰਾਂ ਵੱਲੋਂ ਕਿਹਾ ਗਿਆ ਕਿ ਜੇਕਰ ਪਾਰਟੀ ਚੋਣ ਮੈਦਾਨ ਦੇ ਵਿੱਚ ਉਤਾਰਦੀ ਹੈ ਤਾਂ ਉਹਨਾਂ ਵੱਲੋਂ ਆਪਣੀ ਰਣਨੀਤੀ ਹੈ ਜਿਹੜੀ, ਆਪਣੀ ਜੋ ਸੋਚ ਹੈ ਉਹ ਲੋਕਾਂ ਦੇ ਸਾਹਮਣੇ ਹੈ ਜਿਹੜੀ ਉਹ ਠੋਕ ਕੇ ਰੱਖੀ ਜਾਵੇਗੀ। ਕੈਮਰਾ ਪਰਸਨ ਕਰਮਜੀਤ ਸਿੰਘ ਅਜੇ ਦੇ ਨਾਲ ਚੇਤਨ ਕਸ਼ਯਪ, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ HOSHIARPUR NEWS ਦੇ ਨਾਲ।